ਚਰਖੇ ਦੇ ਹਰ ਹਰ ਗੇੜੇ ਵਾਂਗ ਵਕਤ ਦਾ ਗੇੜ ਵੀ ਚੱਲਦਾ ਹੀ ਰਹਿੰਦਾ ਹੈ ਅਤੇ ਸਾਡੇ ਵਿਦਿਆਰਥੀਆਂ ਲਈ ਸਾਰਾ ਸਾਲ ਜਦੋਂ ਵਿੱਦਿਆ ਦੇ ਚੱਕਰ ਚੱਲਦੇ ਹਨ ਤਾਂ ਆਖਿਰ ਦੇ ਵਿੱਚ ਇਮਤਿਹਾਨ ਦੇ ਨਾਲ ਇੱਕ ਅਕਾਦਮਿਕ ਸਾਲ ਦਾ ਸਮਾਪਨ ਹੁੰਦਾ ਹੈ ਅਤੇ ਨਵੇਂ ਸਾਲ ਦੀ ਤਿਆਰੀ ਦਾ ਗੇੜ ਫਿਰ ਤਿਆਰ। ਇਸ ਵਾਰ ਕਿਉਂਕਿ ਕੋਵਿਡ ਨਾਈਨਟੀਨ ਕਰਕੇ ਵਿਦਿਆਰਥੀਆਂ ਨੂੰ ਲਗਾਤਾਰ ਸਕੂਲ ਆ ਕੇ ਜਮਾਤਾਂ ਲਾਉਣ ਦੀ ਸੁਵਿਧਾ ਪ੍ਰਾਪਤ ਨਹੀਂ ਸੀ, ਇਸ ਕਰਕੇ ਬੱਚਿਆਂ ਨੂੰ ਵੀ ਕੁਝ ਮੁਸ਼ਕਿਲ ਹੋਈ। ਸਾਡੇ ਪਾਠਕ੍ਰਮ ਸੀ ਜਿਹੜੇ ਓਨੇ ਚੰਗੇ ਤਰੀਕੇ ਨਾਲ, ਮੁਕੰਮਲ ਤਰੀਕੇ ਨਾਲ ਨਹੀਂ ਪੜ੍ਹਾਏ ਜਾ ਸਕੇ, ਕਵਰ ਨਹੀਂ ਹੋਇਆ ਸਿਲੇਬਸ। ਉਸ ਉਸ ਪੱਖੋਂ ਸਕੂਲ ਸਿੱਖਿਆ ਵਿਭਾਗ ਨੇ ਵੱਖ-ਵੱਖ ਜਮਾਤਾਂ ਦੇ ਪਾਠਕ੍ਰਮ ਵਿੱਚ ਅਤੇ ਜਾਂ ਫਿਰ ਪ੍ਰੀਖਿਆ ਦੇ ਪੈਟਰਨ ਵਿੱਚ ਕੁਝ ਤਬਦੀਲੀਆਂ ਕੀਤੀਆਂ ਹਨ। ਜਦੋਂ ਗੱਲ ਕਰਦੇ ਹਾਂ ਬਾਰ੍ਹਵੀਂ ਸ਼੍ਰੇਣੀ ਦੀ ਲਾਜ਼ਮੀ ਪੰਜਾਬੀ ਦੀ, ਤਾਂ ਵੇਖਦੇ ਹਾਂ ਉਹ ਕੀ ਕੀ ਤਬਦੀਲੀਆਂ ਹਨ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਹੁਣੇ ਹੀ ਪੇਸ਼ ਕੀਤੀਆਂ ਗਈਆਂ ਬਿਲਕੁਲ ਨਵੀਨਤਮ ਗਾਈਡਲਾਈਨਸ, ਹਦਾਇਤਾਂ, ਦਿਸ਼ਾ ਨਿਰਦੇਸ਼ ਅਨੁਸਾਰ ਇਸ ਵਾਰ ਪ੍ਰੀਖਿਆ ਵਿੱਚ ਵਿਦਿਆਰਥੀਆਂ ਨੂੰ ਮਿਲੇਗੀ ਬਹੁਤ ਮੋਹਲਤ। ਬਹੁਤ ਸਾਰੀ ਚੋਇਸ ਪਾਈ ਗਈ ਹੈ। ਕੁਝ ਪ੍ਰਸ਼ਨ ਦਿੱਤੇ ਜਾਣਗੇ, ਸੌਖੇ ਪ੍ਰਸ਼ਨ ਪਾਏ ਜਾਣਗੇ ਅਤੇ ਵਿਦਿਆਰਥੀਆਂ ਨੂੰ ਉਹਨਾਂ 'ਚੋਂ ਹੱਲ ਕਰਨ ਲਈ ਬਹੁਤ ਸਾਰੀ ਚੋਣ ਦਾ ਮੌਕਾ ਮਿਲੇਗਾ, ਆਪਸ਼ਨ ਹੋਏਗੀ।
ਆਓ ਵੇਖਦੇ ਹਾਂ ਕੀ ਕੀ ਤਬਦੀਲੀਆਂ ਕੀਤੀਆਂ ਗਈਆਂ ਹਨ ਤੁਹਾਡੇ ਪ੍ਰਸ਼ਨ ਪੱਤਰ ਵਿੱਚ ਤੇ ਕੀ ਹੋਵੇਗਾ ਬਾਰ੍ਹਵੀਂ ਸ਼੍ਰੇਣੀ ਦਾ ਲਾਜ਼ਮੀ ਪੰਜਾਬੀ ਵਿਸ਼ੇ ਦਾ ਪ੍ਰਸ਼ਨ ਪੱਤਰ। ਸੈਸ਼ਨ ਦੋ ਹਜ਼ਾਰ ਵੀਹ ਇੱਕੀ ਲਈ ਲਿਖਤੀ ਪ੍ਰੀਖਿਆ ਅੱਸੀ ਅੰਕ ਦੀ ਹੋਏਗੀ ਤੇ ਆਂਤਰਿਕ ਮੁਲਾਂਕਣ ਵੀਹ ਅੰਕ ਦਾ। ਸੋ ਸੁੰਦਰ ਲਿਖਾਈ ਲਈ ਪੰਜ ਅੰਕ ਰਾਖਵੇਂ ਰੱਖੇ ਗਏ ਆ, ਤਾਂ ਇਹ ਵੀ ਤੁਹਾਨੂੰ ਪਹਿਲਾਂ ਤੋਂ ਹੀ ਪਤਾ। ਪਰ ਜਿਹੜੇ ਵਸਤੂਨਿਸ਼ਠ ਪ੍ਰਸ਼ਨ ਨੇ, ਜਿਨ੍ਹਾਂ ਦੇ ਵਿੱਚ ਇੱਕ ਜਾਂ ਦੋ ਸ਼ਬਦਾਂ ਵਿੱਚ ਉੱਤਰ ਦੇਣੇ ਹਨ, ਜਾਂ ਫਿਰ ਬਹੁ ਚੋਣਵੇਂ ਪ੍ਰਸ਼ਨ ਨੇ ਕਿ ਤੁਹਾਡੇ ਸਾਹਮਣੇ ਚਾਰ ਆਪਸ਼ਨਸ ਨੇ, ਉਹਨਾਂ ਚੋਂ ਇੱਕ ਨੂੰ ਚੁਣਨਾ ਹੈ, ਸਿਲੈਕਟ ਕਰਨਾ ਹੈ, ਸਹੀ ਗਲਤ ਦੱਸਣਾ ਜਾਂ ਖਾਲੀ ਥਾਵਾਂ ਭਰਨੀਆਂ, ਇਸ ਤਰ੍ਹਾਂ ਦੇ ਜਿਹੜੇ ਬਹੁਤ ਹੀ ਸੰਖੇਪ ਉੱਤਰ ਵਾਲੇ ਪ੍ਰਸ਼ਨ ਆ, ਇਹਨਾਂ ਦੇ ਅੰਕ ਕਰ ਦਿੱਤੇ ਗਏ ਹਨ ਚਾਲੀ। ਸੋ ਇਹਨਾਂ ਦੇ ਚਾਲੀ ਅੰਕ ਹੋਣਗੇ। ਇਹ ਤੁਹਾਡੀ ਸਾਰੀ ਕਿਤਾਬ ਦੇ ਵਿੱਚੋਂ ਹੀ ਆਉਣਗੇ, ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਵਾਲੇ ਲੇਖਾਂ ਚੋਂ ਵੀ, ਕਵਿਤਾਵਾਂ, ਕਹਾਣੀਆਂ, ਅਖੌਤਾਂ ਦੇ ਵਿੱਚੋਂ ਵੀ ਇਹ ਆਉਣਗੇ। ਅੱਗੋਂ ਜਿਹੜਾ ਸਾਡਾ ਤੀਸਰਾ ਹਿੱਸਾ ਹੈ, ਉਹ ਹੋਏਗਾ ਸੱਭਿਆਚਾਰ ਦੇ ਪਾਠਾਂ ਚੋਂ, ਅਭਿਆਸਾਂ ਚੋਂ ਪੰਜ ਪ੍ਰਸ਼ਨ ਪੁੱਛ ਕੇ ਸਿਰਫ ਦੋ ਦਾ ਉੱਤਰ ਦੇਣ ਲਈ ਕਿਹਾ ਜਾਏਗਾ ਤੇ ਤਿੰਨ ਅੰਕ ਹੋਣਗੇ ਹਰ ਉੱਤਰ ਦੇ। ਸੋ ਇੱਥੇ ਪ੍ਰਸ਼ਨਾਂ ਨੂੰ ਜਿਹੜਾ ਤੁਸੀਂ ਹੱਲ ਕਰਨਾ, ਉਹ ਗਿਣਤੀ ਘਟਾ ਦਿੱਤੀ ਗਈ ਹੈ ਤੇ ਤੁਹਾਡੇ ਲਈ ਚੁਆਇਸ ਵੱਧ ਗਈ ਹੈ, ਪੰਜਾਂ ਚੋਂ ਕੋਈ ਦੋ।
ਚੌਥਾ ਪ੍ਰਸ਼ਨ ਹੈ, ਕਾਰ ਵਿਹਾਰ ਦੇ ਪੱਤਰ ਦੋ ਵਿੱਚੋਂ ਇੱਕ ਦਾ ਉੱਤਰ ਲਿਖਣਾ, ਪੰਜ ਅੰਕ ਦਾ ਹੋਏਗਾ। ਇਹਦੇ ਵਿੱਚ ਜੋ ਤੁਹਾਡਾ ਉੱਪਰਲਾ ਪਤਾ, ਐਡਰੈਸ ਤੁਸੀਂ ਲਿਖਦੇ ਹੋ, ਇੱਕ ਅੰਕ ਉਸ ਦਾ ਹੋਏਗਾ, ਇੱਕ ਅੰਕ ਹੇਠਲੇ ਪਤੇ ਦਾ, ਤੇ ਜਿਹੜੀ ਵਿਚਕਾਰ ਤੁਹਾਡੀ ਸ਼ਬਦਾਵਲੀ ਹੁੰਦੀ ਹੈ, ਵਰਡਿੰਗ ਹੁੰਦੀ ਹੈ, ਜੋ ਤੁਸੀਂ ਪੱਤਰ 'ਚ ਲਿਖ ਕੇ ਮੈਟਰ ਭੇਜਦੇ ਹੋ, ਉਸ ਲਿਖਤ ਸਮੱਗਰੀ ਦੇ ਤਿੰਨ ਅੰਕ ਹੋਣਗੇ, ਕੁੱਲ ਪੰਜ ਅੰਕ। ਪੰਜਵੇਂ ਪ੍ਰਸ਼ਨ ਦੀ ਗੱਲ ਕਰਦੇ ਹਾਂ, ਇਹ ਸੰਖੇਪ ਰਚਨਾ ਕਰਨੀ ਹੈ ਤੁਸੀਂ ਇੱਕ ਦਿੱਤੇ ਹੋਏ ਪੈਰੇ ਦੀ, ਉਹਨੂੰ ਲਗਭਗ ਇੱਕ ਤਿਹਾਈ ਸ਼ਬਦਾਂ 'ਚ, ਭਾਵ ਜੇ ਸੌ ਕੁ ਸ਼ਬਦਾਂ ਦਾ ਪੈਰਾ ਤਾਂ ਤੁਸੀਂ ਤੀਹ ਤੋਂ ਚਾਲੀ ਕੁ ਸ਼ਬਦਾਂ 'ਚ ਉਹਨੂੰ ਖਾਸ-ਖਾਸ ਗੱਲਾਂ ਲਿਖ ਕੇ ਮੁੜ ਲਿਖਣਾ, ਤੇ ਇਸ ਵਿੱਚ ਜੋ ਸਿਰਲੇਖ ਹੈ ਬਿਲਕੁਲ ਢੁਕਵਾਂ ਤੇ ਸੰਖੇਪ ਵਿੱਚ ਦੇਣਾ। ਇੱਕ ਨੰਬਰ ਸਿਰਲੇਖ ਦਾ, ਤਿੰਨ ਅੰਕ ਛੋਟੀ ਰਚਨਾ ਕਰਨ ਦੇ, ਕੁੱਲ ਮਿਲਾ ਕੇ ਇਸ ਸੰਖੇਪ ਰਚਨਾ ਤੇ ਸਿਰਲੇਖ ਦੇ ਚਾਰ ਅੰਕ ਹੋਣਗੇ। ਪਾਠ ਪੁਸਤਕ ਦੇ ਪਾਠ ਅਭਿਆਸਾਂ 'ਚੋਂ ਦੋ ਪ੍ਰਸ਼ਨ ਦੇ ਕੇ ਕਿਸੇ ਇੱਕ ਨੂੰ, ਇੱਕ ਸ਼ਬਦਾਂ ਦੇ ਜੁੱਟ ਨੂੰ ਕੋਸ਼ ਤਰਤੀਬ ਦੇ ਅਨੁਸਾਰ ਲਿਖਣਾ ਹੋਏਗਾ। ਸੋ ਛੇ ਸ਼ਬਦਾਂ ਦਾ ਇੱਕ ਜੁੱਟ ਹੋਏਗਾ, ਭਾਵੇਂ ਉਸ ਨੂੰ ਕਰ ਲਓ ਜਾਂ ਫਿਰ ਜਿਹੜਾ ਦੂਸਰੇ ਦੂਸਰਾ ਜੁੱਟ ਉਹ 'ਚ ਵੀ ਛੇ ਸ਼ਬਦ ਹੀ ਹੋਣਗੇ, ਉਹਨਾਂ ਨੂੰ ਤੁਸੀਂ ਡਿਕਸ਼ਨਰੀ ਦੇ ਮੁਤਾਬਿਕ ਸਹੀ ਤਰਤੀਬ ਦੇਣੀ ਆ, ਊੜਾ ਆੜਾ ਪੱਖੋਂ, ਲਗਾ ਮਾਤਰਾ ਪੱਖੋਂ। ਹਰ ਇੱਕ ਜਿਹੜਾ ਸ਼ਬਦ ਹੈਗਾ ਉਸ ਨੂੰ ਅੱਧਾ ਅੰਕ ਰੱਖਿਆ ਗਿਆ ਤੇ ਕੁੱਲ ਮਿਲਾ ਕੇ ਤਿੰਨ ਅੰਕ ਦਾ ਇਹ ਪ੍ਰਸ਼ਨ ਆ। ਤੇ ਸੱਤਵਾਂ ਪ੍ਰਸ਼ਨ ਹੋਏਗਾ, ਛੇ ਵਾਕ ਦਿੱਤੇ ਜਾਣਗੇ ਜਿਨ੍ਹਾਂ ਚੋਂ ਤਿੰਨ ਵਾਕਾਂ ਦਾ ਰੂਪਾਂਤਰਣ ਕੀਤਾ ਜਾਣਾ ਤੇ ਤਿੰਨ ਅੰਕ ਹੀ ਇਸ ਦੇ ਹੋਣਗੇ। ਅੱਠਵਾਂ ਪ੍ਰਸ਼ਨ ਆ ਜਿਹੜਾ ਉਹ ਪੰਜ ਅਖੌਤਾਂ ਦੇ ਕੇ ਕੋਈ ਤਿੰਨ ਅਖੌਤਾਂ ਨੂੰ ਵਾਕਾਂ ਵਿੱਚ ਵਰਤਣਾ ਹੋਵੇਗਾ ਜਾਂ ਫਿਰ ਉਹਨਾਂ ਦੀ ਵਰਤੋਂ ਦੀ ਸਥਿਤੀ ਨੂੰ ਸਪਸ਼ਟ ਕਰਨਾ ਹੋਏਗਾ। ਇਸ ਦੇ ਵੀ ਕੁੱਲ ਛੇ ਅੰਕ ਹਨ। ਤੇ ਤਿੰਨ ਕਵਿਤਾਵਾਂ ਚੋਂ ਕਿਸੇ ਇੱਕ ਕਵਿਤਾ ਦਾ ਕੇਂਦਰੀ ਭਾਵ ਲਿਖਣਾ, ਤਿੰਨ ਅੰਕ। ਤੇ ਆਖਰੀ ਪ੍ਰਸ਼ਨ ਹੋਏਗਾ, ਦੋ ਕਹਾਣੀਆਂ ਚੋਂ ਕਿਸੇ ਇੱਕ ਕਹਾਣੀ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖਣਾ, ਪੰਜ ਅੰਕ ਹੋਣਗੇ। ਇਸ ਤਰ੍ਹਾਂ ਨਾਲ ਬੱਚਿਆਂ ਲਈ ਸੁਖੈਨ ਕੀਤਾ ਗਿਆ ਹੈ ਪ੍ਰਸ਼ਨ ਪੱਤਰ ਨੂੰ।
ਸੋ ਉਮੀਦ ਹੈ ਕਿ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੇ ਚੰਗੀ ਤਰ੍ਹਾਂ ਨੋਟ ਕਰ ਲਿਆ ਹੋਵੇਗਾ ਤੇ ਹੁਣ ਤੁਸੀਂ ਸਾਹਿਤਿਕ ਸੋਹਜ ਸਵਾਦ ਦੇ ਨਾਲ ਪੇਪਰ ਦੇਣ ਲਈ, ਪ੍ਰੀਖਿਆ ਦੇਣ ਲਈ ਪੂਰੀ ਤਰ੍ਹਾਂ ਤਿਆਰ ਹੋਵੋਗੇ। ਸੋ ਬਹੁਤ ਰਿਲੈਕਸ ਹੋ ਕੇ ਬੜੇ ਸੌਖਿਆਂ ਤੁਸੀਂ ਪੇਪਰ ਦੇਣ ਚਾਈਂ ਚਾਈਂ ਜਾਣਾ, ਕਿਉਂਕਿ ਇਸ ਵਾਰੀ ਜਿਵੇਂ ਤੁਸੀਂ ਹੁਣੇ ਹੀ ਦੇਖ ਕੇ ਹਟੇ ਹੋ, ਪ੍ਰਸ਼ਨ ਪੱਤਰ ਬਹੁਤ ਸੁਖਾਲਾ ਹੋ ਗਿਆ। ਉਮੀਦ ਹੈ ਕਿ ਤੁਸੀਂ ਇਸ ਪ੍ਰੀਖਿਆ ਦੇ ਵਿੱਚ ਸਫਲ ਹੋਵੋਗੇ ਤੇ ਇਸ ਸਫਲਤਾ ਲਈ ਸ਼ੁਭ ਕਾਮਨਾਵਾਂ।